ਦਲਿਤ ਵਿਰੋਧੀ ਭਾਜਪਾ ਹਾਏ ਹਾਏ, ਦਲਿਤ ਵਿਰੋਧੀ ਭਾਜਪਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਭਾਜਪਾ ਹਾਏ ਹਾਏ, ਦਲਿਤ ਵਿਰੋਧੀ ਭਾਜਪਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੁਣ ਗਏ ਨਹੀਂ ਮੈਂ ਮੇਰੀ ਆਵੇ, ਉਹਨੂੰ ਐ ਮੇਰੀ ਆਉਣ ਦੱਸ। ਉਹ ਭਾਜੀ, ਨੇੜੇ ਆ ਜਾਓ ਮਾੜਾ ਜਿਹਾ, ਬਾਹਲਾ ਵਿੱਚ ਨੇੜੇ ਆ ਥੋੜੀ ਦੂਰ ਯਾਰ।
ਦਲਿਤ ਭਾਈਚਾਰੇ ਦਾ ਅਪਮਾਨ ਕਰਨ ਵਾਲੀ ਸਰਕਾਰ ਮੁਰਦਾਬਾਦ। ਦਲਿਤ ਵਿਰੋਧੀ ਭਾਜਪਾ ਮੁਰਦਾਬਾਦ। ਆਜੋ ਵੀ, ਆਜੋ, ਆਜੋ, ਆਜੋ। ਦਲਿਤ ਵਿਰੋਧੀ ਭਾਜਪਾ ਮੁਰਦਾਬਾਦ, ਭਾਜਪਾ
ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵਿਰੋਧੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਭਾਜਪਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦਲਿਤ ਵਿਰੋਧੀ ਸਰਕਾਰ ਹਾਏ ਹਾਏ, ਦਲਿਤ ਵਿਰੋਧੀ ਸਰਕਾਰ ਹਾਏ ਹਾਏ।
ਦਲਿਤ ਵਿਰੋਧੀ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਅਪਮਾਨ ਕਰਨ ਵਾਲੀ ਮੋਦੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਚੱਕ ਦਿਆਂਗੇ,
ਗੁੰਡਾ ਰੱਖ ਦਿਆਂਗੇ।
ਲੋਕਤੰਤਰ ਦੀ ਦੁਸ਼ਮਣ ਭਾਜਪਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਤੰਤਰ ਦੀ ਦੁਸ਼ਮਣ ਭਾਜਪਾ ਮੁਰਦਾਬਾਦ। ਭਾਰਤੀ ਸੰਵਿਧਾਨ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਸਟਿਸ ਬੀ ਆਰ ਗਵਈ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਸਟਿਸ ਬੀ ਆਰ ਗਵਈ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਸਟਿਸ ਬੀ ਆਰ ਗਵਈ।
ਭਾਈ ਸਾਹਿਬ, ਜੋ ਪੁਤਲਾ ਫੂਕਿਆ ਗਿਆ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੋਦੀ ਸਾਹਿਬ ਦਾ ਅੱਜ ਪ੍ਰਧਾਨ ਮੰਤਰੀ ਦਾ ਜਿਹੜਾ ਬੀਜੇਪੀ ਦਾ ਲੀਡਰ, ਉਹਦਾ ਪੁਤਲਾ ਫੂਕਿਆ ਹੈ ਤੇ ਅਸੀਂ ਇਹ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ ਕਿ ਇਸ ਸਰਕਾਰ ਦੇ ਵਿੱਚ ਕੋਈ ਵੀ ਅੱਜ ਆਪਣੇ ਆਪ ਨੂੰ ਇਹ ਨਹੀਂ ਸਮਝਦਾ ਕਿ ਮੇਰੇ ਤੇ ਕੋਈ ਕਾਰਵਾਈ ਨਹੀਂ ਹੋਊਗੀ ਜਾਂ ਮੇਰੇ ਤੇ ਮੇਰਾ ਨੁਕਸਾਨ ਨਹੀਂ ਹੋਊਗਾ। ਇੱਕ ਆਈਪੀਐਸ ਲੈਵਲ ਦਾ ਅਫਸਰ, ਜਿਹੜਾ ਹਰਿਆਣੇ ਦੇ ਵਿੱਚ ਡੀਜੀਪੀ ਲੈਵਲ ਦੇ ਅਫਸਰ ਲੱਗਿਆ ਹੋਇਆ ਸੀ, ਉਹਨੂੰ ਆਪਣੇ ਆਪ ਨੂੰ ਸੁਸਾਈਡ ਕਰਨਾ ਪੈ ਗਿਆ, ਗੋਲੀ ਮਾਰ ਕੇ ਮਜਬੂਰ ਹੋਣਾ ਪਿਆ, ਕਿਉਂਕਿ ਇਹਨਾਂ ਦੇ ਜਿਹੜੇ ਕੁਝ ਸ਼ਰਾਰਤੀ ਅਨਸਰ ਸੀ, ਉਹਨਾਂ ਨੇ ਉਹਨੂੰ ਮਜਬੂਰ ਕੀਤਾ। ਤੇ ਇਸ ਕਰਕੇ ਜਿਹੜੀ ਮੈਂ ਸਮਝਦਾ ਕਿ ਦਲਿਤ ਭਾਈਚਾਰੇ ਦੇ ਲੋਕਾਂ ਵਾਸਤੇ ਬਹੁਤ ਇਹ ਮਾੜੀ ਗੱਲ ਆ ਕਿ ਅੱਜ ਸਾਨੂੰ ਖੜਨੇ ਹੋਣਾ ਚਾਹੀਦਾ, ਉਹਨਾਂ ਦਾ ਸਾਥ ਦੇਣਾ ਚਾਹੀਦਾ। ਪੂਰੇ ਭਾਰਤ ਦੇ ਵਿੱਚ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਔਰ ਬੀਜੇਪੀ ਨੂੰ ਭਜਾਉਣਾ ਚਾਹੀਦਾ ਇਸ ਦੇ ਵਿੱਚੋਂ, ਜਿਹੜਾ ਕਿ ਰਾਹੁਲ ਗਾਂਧੀ ਜੀ ਨੇ ਜਿਵੇਂ ਪਿੱਛੇ ਪਿਛਲੇ ਸਮੇਂ ਦੇ ਵਿੱਚ ਇਹ ਕਿਹਾ ਸੀਗਾ ਕਿ ਇਹ ਜਿਹੜੀ ਭਾਰਤ ਦੇ ਵਿੱਚ ਸਰਕਾਰ ਬਣੀ ਮੋਦੀ ਸਾਹਿਬ ਦੀ, ਬੀਜੇਪੀ ਦੀ, ਇਹ ਵੋਟ ਚੋਰੀ ਕਰਕੇ ਬਣੀ ਆ। ਔਰ ਅਸੀਂ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੇ ਇਕੱਠੇ ਹੋ ਕੇ ਫਾਰਮ ਭਰ ਕੇ ਰਾਸ਼ਟਰਪਤੀ ਨੂੰ ਭੇਜ ਰਹੇ ਹਾਂ ਕਿ ਜਿਹੜੀ ਸਰਕਾਰ ਨੂੰ ਇਹਨੂੰ ਚਲਦਾ ਕੀਤਾ ਜਾਵੇ, ਇਹਨਾਂ ਤੋਂ ਅਸਤੀਫਾ ਲੈਣਾ ਚਾਹੀਦਾ ਹੈ। ਤੇ ਜਿਹੜੀ ਬੀਜੇਪੀ ਦੀ ਸਰਕਾਰ ਹੈ, ਇਹ ਨਲਾਇਕ ਤੇ ਨਖਿੱਧ ਸਰਕਾਰ ਹੋਈ ਹੈ, ਜਿਨ੍ਹਾਂ ਨੇ ਲੋਕਤੰਤਰ ਦਾ ਘਾਣ ਕਰਕੇ ਹਿੰਦੁਸਤਾਨ ਦੇ ਵਿੱਚ ਆਪਣੀ ਸਰਕਾਰ ਬਣਾਈ ਹੈ। ਲੋਕਾਂ ਦੀ ਸਰਕਾਰ ਨਹੀਂ ਹੈ, ਕਿਉਂਕਿ ਇਹਦੇ ਵਿੱਚ ਕੋਈ ਵੀ ਭਾਈਚਾਰਾ ਹੋਵੇ, ਚਾਹੇ ਦਲਿਤ ਹੋਵੇ, ਚਾਹੇ ਜਨਰਲ ਵਰਗ ਹੋਵੇ, ਚਾਹੇ ਗਰੀਬ ਵਰਗ ਹੋਵੇ, ਉਹ ਅੱਜ ਆਪਣੇ ਆਪ ਨੂੰ ਸੇਫ ਨਹੀਂ ਸਮਝਦਾ। ਇਸ ਕਰਕੇ ਅਸੀਂ ਅੱਜ ਮੋਦੀ ਸਾਹਿਬ ਦਾ ਪੁਤਲਾ ਫੂਕਿਆ ਤੇ ਇਹਨਾਂ ਦਾ ਜਿਹੜਾ ਮੈਮੋਰੈਂਡਮ ਅਸੀਂ ਡੀਸੀ ਸਾਹਿਬ ਨੂੰ ਦੇ ਕੇ ਆਏ ਹਾਂ।
Thank you. ਉਹਦੇ ਐਸਸੀ ਸੈੱਲ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਜ਼ਿਲ੍ਹਾ ਬਠਿੰਡਾ ਸ਼ਹਿਰੀ ਦੇ ਦਿਹਾਤੀ ਦੇ ਦੋਵੇਂ ਜ਼ਿਲ੍ਹਾ ਪ੍ਰਧਾਨ ਸੁਨੀਲ ਕੁਮਾਰ ਤੇ ਸਰਦੂਲ ਸਿੰਘ, ਉਹਨਾਂ ਦੀ ਅਗਵਾਈ 'ਚ ਅੱਜ ਸਾਰੇ ਕਾਂਗਰਸ ਵਰਕਰ ਲੀਡਰ ਸਹਿਬਾਨ ਨੇ ਬੀਜੇਪੀ ਤੇ ਮੋਦੀ ਜੋ ਪ੍ਰਾਈਮ ਮਿਨਿਸਟਰ ਹੈ, ਉਹਨਾਂ ਦਾ ਪੁਤਲਾ ਫੂਕਿਆ। ਪੁਤਲਾ ਫੂਕਣ ਦਾ ਮੇਨ ਕਾਰਨ ਕੀ ਹੈ ਕਿ ਕਾਂਗਰਸ ਪਾਰਟੀ ਪਿਛਲੇ ਲੰਬੇ ਸਮੇਂ ਤੋਂ ਇੱਕੋ ਹੀ ਆਵਾਜ਼ ਉਠਾ ਰਹੀ ਹੈ ਕਿ ਜਿਹੜੀ ਮੌਜੂਦਾ ਸੈਂਟਰ ਦੀ ਸਰਕਾਰ ਹੈ, ਦਲਿਤ ਵਿਰੋਧੀ ਹੈ, ਪਿਛੜਿਆਂ ਦੇ ਉਲਟ ਹੈ, ਗਰੀਬਾਂ ਦੇ ਉਲਟ ਹੈ, ਸਿਰਫ ਤੇ ਸਿਰਫ ਧਨਾੜਾਂ ਦੀ ਪਾਰਟੀ ਬਣੀ ਖੜੀ ਹੈ। ਜਿਹੜੇ ਸਾਡੇ ਹਿੰਦੁਸਤਾਨ ਦੇ ਚੀਫ ਜਸਟਿਸ ਆਫ ਇੰਡੀਆ ਗਵਈ ਸਾਹਿਬ, ਉਹ ਦਲਿਤ ਨੇ, ਉਹਨਾਂ ਤੇ ਐਡੇ ਵੱਡੇ ਇੰਸਟੀਟਿਊਸ਼ਨ ਨੂੰ ਰਨ ਕਰਦੇ ਆ ਜਿੱਥੇ ਪੂਰੇ ਹਿੰਦੁਸਤਾਨ ਨੂੰ ਉਮੀਦ ਹੈ ਕਿ ਇੱਥੋਂ ਸਭ ਨੂੰ ਨਿਆਂ ਮਿਲੂਗਾ, ਉਹਨਾਂ ਤੇ ਦਲਿਤ ਚਿਹਰੇ ਤੇ ਜੁੱਤਾ ਸਿੱਟਿਆ ਤੇ ਸਿੱਟਣ ਦੀ ਕੋਸ਼ਿਸ਼ ਕੀਤੀ, ਇਹ ਨਿੰਦਣਯੋਗ ਹੈ। ਉਸ ਤੋਂ ਬਾਅਦ ਹਰਿਆਣਾ ਗਵਰਨਮੈਂਟ ਦੇ ਆਈਪੀਐਸ ਏਡੀਜੀਪੀ ਪੂਰਨ ਸਿੰਘ, ਉਹਨਾਂ ਦਾ ਆਤਮ ਹੱਤਿਆ ਕਰਨਾ, ਉਹ ਵੀ ਦਲਿਤ ਸੀਗੇ। ਉਹਨਾਂ ਨੇ ਇਹ ਗੱਲ ਆਪਦੇ ਜਿਹੜੇ ਪੋਸਟਰ ਦੇ ਵਿੱਚ ਵੀ ਲਿਖ ਕੇ ਗਏ ਤੇ ਪਰਿਵਾਰ ਨੇ ਵੀ ਇਹ ਗੱਲ ਕਹੀ। ਜੇ ਐਡੇ ਐਡੇ ਇੰਸਟੀਟਿਊਸ਼ਨ ਤੇ ਐਡੇ ਐਡੇ ਅਫਸਰ ਤੇ ਦੇਸ਼ ਨੂੰ ਚਲਾਉਣ ਵਾਲੇ ਅਜਿਹੇ ਲੋਕਾਂ ਤੇ ਅਜਿਹੀ ਕਾਰਵਾਈ ਹੋਊਗੀ, ਜੇ ਉਹ ਦਲਿਤ ਹੋ ਕੇ ਸੇਫ ਨਹੀਂ ਹੈ, ਤਾਂ ਜਿਹੜਾ ਅੱਜ ਦੇਸ਼ ਦਾ ਸੰਵਿਧਾਨ ਤੇ ਲੋਕਤੰਤਰ ਤੇ ਦਲਿਤ ਹਿੰਦੁਸਤਾਨ 'ਚ ਸੇਫ ਨਹੀਂ ਰਹਿ ਸਕਦਾ ਬੀਜੇਪੀ ਦੀ ਰਹਿਨਮਾਈ, ਕਿਉਂਕਿ ਬਾਬਾ ਭੀਮ ਰਾਓ ਅੰਬੇਡਕਰ ਜੀ ਜਿਨ੍ਹਾਂ ਨੇ ਸੰਵਿਧਾਨ ਲਿਖ ਕੇ ਸਾਰੀ ਚੀਜ਼ ਲਿਖੀ, ਸੰਵਿਧਾਨ ਨੂੰ ਬਚਾਉਣ ਵਾਸਤੇ, ਲੋਕਤੰਤਰ ਨੂੰ ਬਚਾਉਣ ਵਾਸਤੇ, ਸਾਡੇ ਅਧਿਕਾਰਾਂ ਵਾਸਤੇ, ਅੱਜ ਦੁਬਾਰਾ ਲੱਗਦਾ ਹੈ ਕਿ ਬਾਬਾ ਭੀਮ ਰਾਓ ਅੰਬੇਡਕਰ ਜੀ ਨੂੰ ਇਸ ਧਰਤੀ ਤੇ ਅਮਰ ਨੇ, ਪਰ ਕਿਸੇ ਨਾ ਕਿਸੇ ਰੂਪ 'ਚ ਦੁਬਾਰਾ ਇੱਥੇ ਆਉਣਾ ਹੀ ਪੈਣਾ ਹੈ, ਕਿਉਂਕਿ ਇੰਨਾ ਧੱਕੇਸ਼ਾਹੀ ਬੀਜੇਪੀ ਦੀ, ਉਹਦੇ ਲੀਡਰਾਂ ਦੀ ਤੇ ਦਲਿਤ ਸਮਾਜ, ਪਿਛੜਿਆ ਸਮਾਜ, ਗਰੀਬ ਸਮਾਜ, ਕੋਈ ਵੀ ਇੰਸਟੀਟਿਊਸ਼ਨ ਜਿੱਥੇ ਵੀ ਕੋਈ ਦਲਿਤ ਵੀਰ ਬੈਠੇ ਹੈ, ਅਗਵਾਈ ਕਰਦੇ ਹੈ, ਉਹ ਸਾਰੇ ਅਨਸੇਫ ਹੋ ਗਏ। ਇਹਨਾਂ ਦੀ ਜ਼ਿੰਮੇਵਾਰੀ ਲੈਣ ਵਾਸਤੇ ਕਾਂਗਰਸ ਪਾਰਟੀ ਦਿਨ ਰਾਤ ਮਿਹਨਤ ਕਰਦੀ ਹੈ, ਦਿਨ ਰਾਤ ਆਵਾਜ਼ ਬੁਲੰਦ ਕਰਦੀ ਹੈ, ਦਿਨ ਰਾਤ ਸੜਕਾਂ ਤੇ ਆਉਂਦੀ ਹੈ, ਪੁਤਲੇ ਫੂਕਦੀ ਹੈ, ਪਰ ਬਾਬਾ ਭੀਮ ਰਾਓ ਅੰਬੇਡਕਰ ਜੀ ਨੂੰ ਧਰਤੀ ਤੇ ਦੁਬਾਰਾ ਕਿਸੇ ਰੂਪ ਦੇ ਵਿੱਚ ਆਉਣਾ ਹੀ ਪੈਣਾ ਹੈ, ਕਿਉਂਕਿ ਉਹਨਾਂ ਤੋਂ ਬਗੈਰ ਇਹ ਚੀਜ਼ ਹੁਣ ਸੰਭਲ ਨਹੀਂ ਸਕਦੀ। ਉਹਨਾਂ ਦਾ ਰੂਪ ਕਿਸ ਦੇ ਵਿੱਚ ਆਉਣਾ ਇਹ ਸਮਾਂ ਦੱਸੂਗਾ। ਸਾਡੀ ਤਾਂ ਪ੍ਰਭੂ ਅੱਲਾਹ ਤਾਲਾ, ਅਕਾਲ ਪੁਰਖ, ਹਨੂਮਾਨ ਜੀ, ਰਾਮ ਜੀ, ਜੋ ਵੀ ਸ੍ਰਿਸ਼ਟੀ ਦੇ ਸਾਡੇ ਦੇਵੀ ਦੇਵਤੇ ਨੇ, ਉਹਨਾਂ ਮੂਹਰੇ ਇੱਕੋ ਹੀ ਅਪੀਲ ਹੈ ਕਿ ਹੇ ਪ੍ਰਭੂ, ਜਿਹੜੇ ਦਲਿਤ ਸਮਾਜ ਨਾਲ ਹਿੰਦੁਸਤਾਨ 'ਚ ਬੀਜੇਪੀ ਤੇ ਮੋਦੀ ਦੀ ਸਰਕਾਰ ਤੇ ਧਨਾਢ ਲੋਕ ਧੱਕਾ ਕਰੀ ਜਾਂਦੇ ਐ, ਇਹਨਾਂ ਦੇ ਕਿਸੇ ਤਰੀਕੇ ਠੱਲ ਪਾਓ ਤੇ ਅੰਬੇਡਕਰ ਜੀ ਨੂੰ, ਬਾਬਾ ਭੀਮ ਰਾਓ ਅੰਬੇਡਕਰ ਜੀ ਨੂੰ ਦੁਬਾਰਾ ਧਰਤੀ ਤੇ ਕਿਸੇ ਰੂਪ 'ਚ ਭੇਜੋ। ਚਾਹੇ ਉਹ ਇੱਥੇ ਹਾਜ਼ਰ ਨੇ ਤਾਂ ਉਹਨਾਂ ਨੂੰ ਅਗਵਾਈ ਦਿਓ, ਤਾਂ ਅਸੀਂ ਇਸ ਦੇਸ਼ ਦੇ ਦਲਿਤਾਂ ਨੂੰ, ਗਰੀਬਾਂ ਨੂੰ, ਪਛੜਿਆਂ ਨੂੰ, ਮਜਬੂਰਾਂ ਨੂੰ, ਕੁਚਲਿਆਂ ਨੂੰ ਬਚਾ ਸਕੀਏ, ਉਹਨਾਂ ਨਾਲ ਖੜ ਸਕੀਏ। ਕਾਂਗਰਸ ਪਾਰਟੀ ਸਦਾ ਰਾਹੁਲ ਗਾਂਧੀ ਜੀ ਦੀ ਨੇਤਰਤਵ, ਭੂਪੇਸ਼ ਬਘੇਲ ਜੀ, ਬਲਵਿੰਦਰ ਡਾਲਵੀ ਜੀ, ਰਾਜਾ ਵੜਿੰਗ ਜੀ, ਲੋਕ ਸਭਾ ਸਾਡੇ ਵਿਧਾਨ ਸਭਾ ਦੇ ਲੀਡਰ ਬਾਜਵਾ ਸਾਹਿਬ, ਉਹਨਾਂ ਸਾਰਿਆਂ ਦੀ ਅਗਵਾਈ 'ਚ ਇਹ ਆਵਾਜ਼ ਇਸੇ ਤਰੀਕੇ ਨਾਲ ਉਠਾਉਂਦੀ ਰਹੂ। ਅੱਜ ਐਸਸੀ ਵਿੰਗ ਦਾ ਪ੍ਰੋਗਰਾਮ ਹੈ। ਐਸਸੀ ਵਿੰਗ ਦੇ ਦੋਨੇ ਜ਼ਿਲ੍ਹਾ ਪ੍ਰਧਾਨਾਂ ਕੰਨਿਓ ਵੀ ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗਾ, ਇਹੀ ਗੱਲ ਕਹਿਣੀ ਚਾਹੂੰਗਾ ਕਿ ਸਾਰੇ ਵੱਧ ਚੜ੍ਹ ਕੇ ਦਲਿਤ ਸਮਾਜ ਦੇ ਨਾਲ ਖੜ ਕੇ, ਮੂਹਰੇ ਆ ਕੇ ਉਹਨਾਂ ਦੀ ਜਿਹੜੀ ਵੀ ਕੋਈ ਮੰਗ ਜਾਂ ਕੋਈ ਕੁਰਾਹੀ ਕੁਤਾਹੀ ਉਹਨਾਂ ਤੇ ਹੁੰਦੀ ਹੈ ਜਾਂ ਧੱਕੇਸ਼ਾਹੀ ਹੁੰਦੀ ਹੈ, ਉਹਦੇ ਖਿਲਾਫ ਆਵਾਜ਼ ਉਠਾਓ। ਜੈ ਭੀਮ, ਜੈ ਭਾਰਤ।
ਰਾਜ ਰਾਜਨ ਜੀ ਰਾਜਨ ਜੀ, ਇੱਕ ਅਵਾਰਾ ਪਸ਼ੂਆਂ ਦਾ ਮਸਲਾ ਜਿਹੜਾ ਬੜਾ ਉੱਠਿਆ ਹੋਇਆ, ਰਾਤ ਵੀ ਦੋ ਡੈਥਾਂ ਹੋ ਚੁੱਕੀਆਂ ਭੀਖੀ ਦੇ ਵਿੱਚ। ਕੀ ਕਹਿਣਾ ਚਾਹੋਗੇ? ਸਰਕਾਰ ਨੇ ਕਿਹਾ ਸੀ ਵੀ ਅਸੀਂ ਪਸ਼ੂ ਮੁਕਤ ਕਰਾ ਦਾਂਗੇ।
ਇਸ ਤੇ ਆਪਾਂ ਫਿਰ।
ਹਾਂ, ਮਾਈਕ ਲਾ ਦੋ, ਮਾਈਕ।
ਹਾਂਜੀ ਗੈਰੀ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਪੁਤਲਾ ਫੂਕਿਆ ਹੈ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਕੇਕੇਸੀ ਵਿਭਾਗ, ਪੰਜਾਬ ਪ੍ਰਦੇਸ਼। ਅੱਜ ਕਾਂਗਰਸ ਪਾਰਟੀ ਦੇ ਐਸਸੀ ਡਿਪਾਰਟਮੈਂਟ ਵੱਲੋਂ ਬਠਿੰਡਾ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਨਮਾਨ ਵਿੱਚ, ਭਾਰਤ ਦੇ ਸੰਵਿਧਾਨ ਦੇ ਸਨਮਾਨ ਵਿੱਚ, ਲੋਕਤੰਤਰ ਦੇ ਸਨਮਾਨ ਵਿੱਚ ਔਰ ਉਸ ਵਿਅਕਤੀ ਦਾ ਪੁਤਲਾ ਫੂਕਿਆ ਹੈ ਮੋਦੀ ਸਾਹਿਬ ਦਾ, ਜਿਹੜੇ ਅਮਿਤ ਸ਼ਾਹ ਤੇ ਮੋਦੀ, ਜਿਨ੍ਹਾਂ ਦੀ ਸ਼ਹਿ ਦੇ ਉੱਤੇ ਇੱਕ ਵਕੀਲ ਚੀਫ ਜਸਟਿਸ ਬੀ ਆਰ ਗਵਈ ਦੇ ਉੱਪਰ ਜੁੱਤੀ ਸੁੱਟਦਾ ਹੈ। ਤੇ ਇਸ ਘਟਨਾ ਨੂੰ ਅਸੀਂ ਇਹ ਸਮਝਦੇ ਹਾਂ ਕਿ ਭਾਰਤ ਦੇ ਸੰਵਿਧਾਨ ਦਾ ਅਪਮਾਨ ਹੈ, ਲੋਕਤੰਤਰ ਦਾ ਅਪਮਾਨ ਹੈ, ਸੁਪਰੀਮ ਕੋਰਟ ਦਾ ਅਪਮਾਨ ਹੈ। ਔਰ ਮੈਂ ਇਹ ਸਮਝਦਾ ਹਾਂ ਕਿ ਭਾਜਪਾ ਦੇ ਇਸ਼ਾਰੇ ਤੇ ਦੇਸ਼ ਦੇ ਵਿੱਚ ਦੰਗੇ ਫੈਲਾਉਣ ਦੀ ਇਹ ਸਾਜ਼ਿਸ਼ ਹੈ ਕਿ ਜਿਹੜੇ ਐਸਸੀ ਬੀਸੀ ਸਮਾਜ ਦੇ ਲੋਕ ਦਾ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਹੈ ਜਿਹੜੇ, ਉਹ ਇੰਨਾ ਭੜਕ ਜਾਣ, ਦੇਸ਼ ਦੇ ਵਿੱਚ ਦੰਗੇ ਫੈਲ ਜਾਣ, ਕਿਉਂਕਿ ਭਾਜਪਾ ਨੂੰ ਲੱਗਦਾ ਹੈ ਕਿ ਹੁਣ ਸਾਡੀ ਸੱਤਾ ਜਿਹੜੀ ਆ ਉਹ ਜਾ ਰਹੀ ਹੈ। ਕਿਉਂਕਿ ਰਾਹੁਲ ਗਾਂਧੀ ਜੀ ਨੇ ਲੋਕਤੰਤਰ ਨੂੰ ਬਚਾਉਣ ਲਈ, ਵੋਟ ਚੋਰਾਂ ਨੂੰ ਫੜਾਉਣ ਲਈ, ਸੰਵਿਧਾਨ ਨੂੰ ਬਚਾਉਣ ਲਈ ਜਿਹੜਾ ਅੰਦੋਲਨ ਸ਼ੁਰੂ ਕੀਤਾ ਹੈ, ਉਹ ਅੰਦੋਲਨ ਜਨ ਅੰਦੋਲਨ ਬਣ ਚੁੱਕਿਆ ਹੈ। ਤੇ ਇਸ ਕਰਕੇ ਭਾਜਪਾ ਨਵੇਂ-ਨਵੇਂ ਤਰੀਕੇ ਵਰਤ ਕੇ ਇਸ ਦੇਸ਼ ਦੇ ਵਿੱਚ ਦੰਗੇ ਫੈਲਾਉਣਾ ਚਾਹੁੰਦੀ ਹੈ। ਮੈਂ ਚਾਹੁੰਦਾ ਕਿ ਉਸ ਵਕੀਲ ਨੂੰ ਦੇਸ਼ ਧਰੋਹ ਦਾ ਪਰਚਾ ਦਰਜ ਕਰਕੇ ਸਖਤ ਤੋਂ ਸਜ਼ਾ, ਜੇ ਫਾਂਸੀ ਦੀ ਸਜ਼ਾ ਵੀ ਦਿੱਤੀ ਜਾਵੇ ਤਾਂ ਇਹ ਘੱਟ ਨਹੀਂ ਹੈ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਤੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੇ ਦੇਸ਼ ਦਾ ਸੰਵਿਧਾਨ ਬਣਾਉਣ ਦੇ ਲਈ, ਲੋਕਤੰਤਰ ਨੂੰ ਬਚਾ ਕੇ ਰੱਖਣ ਦੇ ਲਈ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ। ਤੇ ਇਸ ਦੂਜੀ ਘਟਨਾ ਅਸੀਂ ਦੇਖਦੇ ਹਾਂ ਵੀ ਹਰਿਆਣਾ ਦੇ ਵਿੱਚ ਭਾਜਪਾ ਦਾ ਰਾਜ ਹੈ, ਜਿਵੇਂ ਵੋਟਾਂ ਚੋਰੀ ਕਰਕੇ ਭਾਜਪਾ ਨੇ ਉੱਥੇ ਸੱਤਾ ਸੰਭਾਲੀ ਹੈ, ਉੱਥੇ ਇੱਕ ਏਡੀਜੀਪੀ ਰੈਂਕ ਦਾ ਅਧਿਕਾਰੀ, ਵੱਡਾ ਸੀਨੀਅਰ ਆਈਪੀਐਸ ਅਧਿਕਾਰੀ ਸ਼ਡਿਊਲ ਕਾਸਟ, ਜਿਹਨੂੰ ਖੁਦਕੁਸ਼ੀ ਕਰਨੀ ਪੈ ਜਾਂਦੀ ਹੈ, ਕਿਉਂਕਿ ਭਾਜਪਾ ਦੇ ਇਸ਼ਾਰੇ ਤੇ ਅਫਸਰਾਂ ਵੱਲੋਂ ਸ਼ਡਿਊਲ ਕਾਸਟ ਅਫਸਰਾਂ ਨੂੰ, ਸ਼ਡਿਊਲ ਕਾਸਟ ਆਗੂਆਂ ਨੂੰ, ਸ਼ਡਿਊਲ ਕਾਸਟ ਚੀਫ ਜਸਟਿਸ ਤੱਕ ਦੇ ਅਧਿਕਾਰੀਆਂ ਨੂੰ ਪ੍ਰਤਾੜਿਤ ਕੀਤਾ ਜਾਂਦਾ ਹੈ, ਉਹਨੂੰ ਬੇਇੱਜ਼ਤ ਕੀਤਾ ਜਾਂਦਾ ਹੈ, ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾਂਦਾ ਹੈ। ਇਹ ਖੁਦਕੁਸ਼ੀ ਜਿਹੜੀ ਹੈ, ਇਹ ਸਪਸ਼ਟ ਉਹਨੇ ਨਾਮ ਲਿਖ ਕੇ ਦਿੱਤੇ ਕਿਹਨਾਂ ਕਿਹਨਾਂ ਬੰਦਿਆਂ ਨੇ ਉਹਨੂੰ ਅਪਮਾਨਿਤ ਕੀਤਾ, ਔਰ ਮੈਂ ਇਹਦੀ ਸਖਤ ਨਿੰਦਿਆ ਕਰਦਾ ਤੇ ਉਹਨਾਂ ਕਾਤਲਾਂ ਨੂੰ ਵੀ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਬਣਦੀ ਹੈ। ਔਰ ਦੂਜੀ ਗੱਲ ਬੜੀ ਹੈਰਾਨੀ ਵਾਲੀ ਇਹ ਹੈ ਕਿ ਦੇਖੋ, ਅੱਜ ਮਨੀਤ ਕੌਰ ਜਿਹੜੀ ਸੀਨੀਅਰ ਆਈਏਐਸ ਅਧਿਕਾਰੀ ਹੈ, ਉਸ ਆਈਪੀਐਸ ਅਫਸਰ ਦੀ ਧਰਮ ਪਤਨੀ ਹੈ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਨੀ ਸੀ। ਉਹਨਾਂ ਦਾ ਅੱਜ ਅਖਬਾਰ ਦੇ ਵਿੱਚ ਵੀ ਆਇਆ ਵੀ ਜੋ ਐਫ ਆਈ ਆਰ ਉਹਨਾਂ ਨੇ ਲਿਖਾਈ ਸੀ, ਉਹ ਐਫ ਆਈ ਆਰ ਦੇ ਵਿੱਚ ਉਹਨਾਂ ਨੇ ਦਰਜ ਹੀ ਨਹੀਂ ਕੀਤਾ, ਡੀਜੀਪੀ ਦਾ ਨਾਮ ਨਹੀਂ ਪਾਇਆ, ਹੋਰ ਕਈ ਚੀਜ਼ਾਂ ਉਹਨਾਂ ਨੇ ਮਤਲਬ ਖੇਲ ਕਰਤਾ ਉਹਦੇ ਨਾਲ। ਅੱਜ ਉਹ ਪ੍ਰੈਸ ਕਾਨਫਰੰਸ ਕਰਨਾ ਚਾਹੁੰਦੀ ਸੀ ਤੇ ਭਾਜਪਾ ਦੇ ਇਸ਼ਾਰੇ ਤੇ ਪੁਲਿਸ ਨੇ ਉਹਦੇ ਘਰ ਨੂੰ ਜਿਹੜਾ ਹੈ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰਤਾ, ਜਿਹਦੀ ਸਾਨੂੰ ਸਾਰਿਆਂ ਨੂੰ ਸਖਤ ਨਿੰਦਿਆ ਕਰਨੀ ਬਣਦੀ ਹੈ। ਔਰ ਅਸੀਂ ਐਸਸੀਬੀਸੀ ਸਮਾਜ ਦੇ ਲੋਕਾਂ ਨੂੰ, ਜਿੰਨੇ ਵੀ ਜਥੇਬੰਦੀਆਂ ਦੇ ਲੋਕ ਹੈਗੇ ਆ, ਜਿਹੜੇ ਭਾਰਤੀ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹੈਗੇ ਆ, ਲੋਕਤੰਤਰ ਨੂੰ ਬਚਾ ਕੇ ਰੱਖਣ ਵਾਲੇ ਲੋਕ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਇਹਨਾਂ ਘਟਨਾਵਾਂ ਨੂੰ ਦੇਖਦੇ ਹੋਏ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਤੇ ਆਵਾਜ਼ ਬੁਲੰਦ ਕਰਕੇ ਇਹਨਾਂ ਦੋਸ਼ੀਆਂ ਨੂੰ ਫਾਂਸੀ ਤੱਕ ਦੀ ਸਜ਼ਾ ਦਿੱਤੇ ਜਾਣ ਦੀ ਅਸੀਂ ਮੰਗ ਕਰਦੇ ਹਾਂ।
ਹੌਲੀ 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 ਹੌਲੀ।
ਹੁਣ ਗਏ ਨਹੀਂ ਮੈਂ ਮੇਰੀ ਆਵੇ, ਉਹਨੂੰ ਐ ਮੇਰੀ ਆਉਣ ਦਾ। ਉਹ ਭਾਜੀ ਨੇੜੇ ਆ ਜਾਓ ਮਾੜਾ ਜਿਹਾ, ਬਾਹਲਾ ਵਿੱਚ ਨੇੜੇ ਆ, ਥੋੜੀ ਦੂਰ ਯਾਰ।
ਭਾਈਚਾਰਾ ਅਪਮਾਨ ਕਰਨ ਵਾਲੀ ਸਰਕਾਰ ਮੁਰਦਾਬਾਦ।
ਦਲਿਤ ਵਿਰੋਧੀ ਭਾਜਪਾ ਮੁਰਦਾਬਾਦ।
ਆਜੋ ਵੀ ਆਜੋ ਆਜੋ ਆਜੋ।
ਦਲਿਤ ਵਿਰੋਧੀ ਭਾਜਪਾ ਮੁਰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ। ਦਲਿਤ ਵਿਰੋਧੀ ਭਾਜਪਾ ਮੁਰਦਾਬਾਦ।
ਦਲਿਤ ਭਾਈਚਾਰੇ ਦਾ ਅਪਮਾਨ ਕਰਨ ਵਾਲੀ ਮੋਦੀ ਸਰਕਾਰ ਹਾਏ ਹਾਏ। ਮੋਦੀ ਸਰਕਾਰ ਹਾਏ ਹਾਏ। ਦਲਿਤ ਵਿਰੋਧੀ ਭਾਜਪਾ ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ।
ਦਲਿਤ ਵਿਰੋਧੀ ਭਾਜਪਾ ਮੁਰਦਾਬਾਦ।
ਮੁਰਦਾਬਾਦ ਮੁਰਦਾਬਾਦ। ਦਲਿਤ ਵਿਰੋਧੀ ਭਾਜਪਾ ਹਾਏ ਹਾਏ। ਦਲਿਤ ਵਿਰੋਧੀ ਭਾਜਪਾ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ। ਦਲਿਤ।